ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਮੈਂ ਨਾ ਹੁਣ ਕਟਰਾਂ ਦਾ ਆਟਾ ਛਾਣ ਰਹੀ ਹਾਂ, ਕਿਉਂਕਿ ਇਹਨੂੰ ਮੈਦੇ ਨੂੰ ਕਈ ਦਿਨ ਹੋ ਗਏ, ਮੈਨੂੰ ਲੱਗਦਾ ਮੈਨੂੰ ਦਸ ਪੰਦਰਾਂ ਦਿਨ ਹੋ ਗਏ ਮੰਗਾਏ ਨੂੰ, ਇਸ ਤਰ੍ਹਾਂ ਹੀ ਪਿਆ ਤਾਂ ਬਣਾਏ ਨਹੀਂ ਮੈਂ ਉਦੋਂ।
ਕਿੰਨੀ ਵਾਰ ਮਿਸ ਕਰਤਾ। ਮੈਂ ਇੱਧਰ ਗੁੰਨ ਰਹੀ ਮਿੱਸੀਆਂ ਰੋਟੀਆਂ ਦਾ ਆਟਾ।
ਵੀ ਚਾਹ ਚੂਹ ਨਾਲ ਖਾ ਹੋ ਜਾਣਗੇ ਹਨਾ।
ਕਿੰਨੇ ਦਿਨ ਹੋ ਗਏ ਕਹਿੰਦੀ ਨੂੰ?
ਹੋਰ ਵੀ ਫਿਰ ਇਹ ਚ ਆ ਕੀੜੀਆਂ ਚੜ ਰਹੀਆਂ, ਪੂਰੀਆਂ ਕੀੜੀਆਂ ਕੱਲ ਦੀਆਂ।
ਇਹ ਚ ਨਾਲੇ ਬਰਸਾਤਾਂ ਦਾ ਮੌਸਮ ਖਰਾਬ ਹੋ ਜਾਂਦਾ ਫਿਰ।
ਹੋਰ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਅੱਜ ਅਸੀਂ ਹਾਂ ਹੁਣ ਮਿੱਸੀਆਂ ਰੋਟੀਆਂ ਬਣਾਉਣੀਆਂ ਏ, ਵੀ ਇਹ ਤੋਂ ਬਾਅਦ ਫਿਰ ਮੈਂ ਨਾਲ ਦੀ ਨਾਲ ਨਾ ਕੜਾਹੀ ਰੱਖ ਲੂੰਗੀ, ਫਿਰ ਨਾਲ ਦੀ ਨਾਲ ਆਹ ਕਟਰ ਬਣਾ ਲੂੰਗੀ। ਹੁਣ ਆਟਾ ਪਿਆ ਏ, ਫਿਰ ਖਰਾਬ ਹੋ ਜਾਣਾ। ਆਹ ਦੇਖੋ ਪੂਰੀਆਂ ਕੀੜੀਆਂ
ਰਹਿ ਨਹੀਂ ਗਿਆ।
ਨਾ, ਹੋਰ ਤਾਂ ਨਹੀਂ ਹੈ ਚ ਕੁਛ, ਪੂਰੀਆਂ ਕੀੜੀਆਂ ਹੀ ਆ ਬਸ। ਉਹ ਤਾਂ ਨਾ ਕਟਰਾਂ ਦੀ ਰੈਸਪੀ ਹੈ ਜਿਹੜੀ, ਉਹ ਪਹਿਲਾਂ ਵੀ ਅਸੀਂ ਪਾਈ ਹੋਈ ਹੈ ਕਟਰ ਤੇ ਮੱਠੀਆਂ ਦੀ। ਹੋ ਗਏ ਕਾਫੀ ਚਿਰ, ਮੈਨੂੰ ਲੱਗਦਾ ਦੋ ਤਿੰਨ ਮਹੀਨੇ ਹੋ ਗਏ ਨਾ ਆਪਾਂ ਬਣਾਇਆ ਨੂੰ ਕਟਰ ਹਰ ਮੱਠੀਆਂ।
ਸਿਆਲ ਜਿਹਾ ਤਾਂ ਥੋੜਾ ਜਿਹਾ ਜ਼ਿਆਦਾ।
ਸਿਆਲ ਜਿਹਾ ਤਾਂ ਨਾ ਥੋੜਾ ਜਿਹਾ।
ਹਾਂ, ਆਬੂ ਦੇ ਬਰਥਡੇ ਤੋਂ ਬਾਅਦ ਬਣਾਏ ਤੇ।
ਤੇ ਅੱਜ ਅਸੀਂ ਦੂਜੀ ਵਾਰ, ਹਾਂ ਤੇ ਅੱਜ ਮੈਂ ਦੂਜੀ ਵਾਰ ਕਟਰ ਬਣਾਉਣ ਲੱਗੀ ਆ। ਵੀ ਵਿੱਚ ਜਿਹਨੂੰ ਨਾ, ਪਰ ਉਸ ਟਾਈਮ ਮਤਲਬ ਵੀ ਅਸੀਂ ਕਟਰ ਚਾਹ ਲਈ ਬਣਾਉਣ ਨੂੰ ਬਣਾਉਣੇ ਸੀਗੇ, ਫਿਰ ਆ ਜਦ ਵੀਹ ਦਿਨ ਹੋ ਗਏ, ਪੰਦਰਾਂ ਵੀਹ ਦਿਨ ਲਗਾਤਾਰ ਮਠਿਆਈਆਂ ਜੇ ਚੱਲਣ ਲੱਗ ਗਈਆਂ,
ਵਿੱਚ ਨੂੰ ਕੁਛ ਨਾ ਕੁਛ ਹੋ ਹੀ ਜਾਂਦਾ ਤਾਂ।
ਹੋਰ ਫਿਰ ਜੀ ਨਹੀਂ ਕਰਿਆ ਬਣਾਉਣ ਨੂੰ, ਵੀ ਛੱਡੋ ਪਰਾਂ ਕੀ ਕਰਨਾ ਹਨਾ।
ਅੱਜ ਮੌਸਮ ਵਧੀਆ, ਕਣੀਆਂ ਪੈ ਰਹੀਆਂ ਨੇ।
ਹੋਰ ਮੈਂ ਕਿਹਾ ਫਿਰ ਅੱਜ ਕੰਮ ਨਵੇੜੇ ਦਿੰਦੀ ਆ ਇਹਦਾ ਵੀ ਨਾਲੇ।
ਆ ਕੀ ਲੱਤ ਪਾਉਣੀ?
ਕੀ ਲੱਗ ਪਤਾ ਨਹੀਂ ਲੈ ਗੁੰਨ। ਹਾਂ, ਨਾ ਮਿੱਸੀਆਂ।
ਥੋੜਾ ਜਿਹਾ ਇਹਦੇ ਚ ਨੂਣ ਪਾ ਦੇਣਾ, ਅੱਧਾ ਕੁ ਚਮਚਾ, ਅੱਧਾ ਕਿਲੋ ਮੈਦੇ ਚ।
ਆਟਾ ਪਾਤਾ ਨਾ। ਠੀਕ ਆ।
ਤੇ ਅੱਧੀ ਆਹ ਦੋ ਤਿੰਨ ਚਮਚੇ ਮੈਂ ਭਰ ਕੇ ਘੀ ਦੇ ਲਏ ਹੋਏ ਨੇ, ਤਾਂ ਹੁਣ ਮੈਂ ਇਹਦੇ ਵਿੱਚ ਘੀ ਵੀ ਮਿਕਸ ਕਰੂੰਗੀ।
ਲੈ।
ਜਿੰਨਾ ਜ਼ਿਆਦਾ ਘੀ ਪਊਗਾ ਓਨੇ ਜ਼ਿਆਦਾ ਕਟਰ ਵਧੀਆ ਬਣੂਗੇ। ਲੋ ਜੀ, ਕਟਰਾਂ ਦਾ ਆਟਾ ਮੈਂ ਗੁੰਨਤਾ ਤੇ ਆਹ ਦੇਖੋ ਇੰਨਾ ਕੈੜਾ ਰੱਖਿਆ ਏ। ਬਸ ਇਹ 'ਚ ਘੀ ਇਹ ਵੱਧ ਹੋਣਾ ਚਾਹੀਦਾ ਏ, ਕਟਰ ਤਾਂ ਆਪਣੇ ਆਪੇ ਵਧੀਆ ਬਣ ਜਾਣੇ। ਤੇ ਆਟਾ ਕੈੜਾ ਰੱਖਣਾ ਪੈਂਦਾ ਨਾ, ਉਹ ਵੀ ਸਾਰਿਆਂ ਨੂੰ ਪਤਾ ਹੀ ਹੁੰਦਾ। ਚਾਹੇ ਆਪਣਾ ਜੇ ਮੈਦਾ ਨਹੀਂ, ਮੈਦੇ ਦੇ ਨਹੀਂ ਬਣਾਉਣੇ, ਕਣਕ ਦੇ ਆਟੇ ਦੇ ਬਣਾਉਣੇ ਆ, ਤਾਂ ਉਹ ਵੀ ਆਪਾਂ ਬਸ ਚੁੰਨੀ ਚ ਨੂੰ ਛਾਣ ਕੇ ਹਨਾ, ਕਣਕ ਦਾ ਆਟਾ ਐਨ ਛਾਣਸ ਨਿਕਲ ਜਾਂਦਾ। ਉਹ ਵੀ ਹੁੰਦਾ ਉਹ ਕਣਕ ਦਾ ਆਟਾ ਹੀ ਹੈ, ਪਰ ਛਾਣ ਸਹਿ ਨਿਕਲ ਜਾਂਦਾ ਹੈ ਤੇ ਉਹਦੇ ਵਰ ਇਹਨਾਂ ਵਰਗੇ ਮਲੇਮ ਬਣ ਜਾਂਦੇ ਨੇ ਜੇ ਕਣਕ ਦੇ ਆਟੇ ਦੇ ਬਣਾਉਣੇ ਹੋਵੇ। ਉਹ ਵੀ ਤੁਹਾਨੂੰ ਕਦੇ ਮੈਂ ਬਣਾ ਕੇ ਦਿਖਾਉਂਗੀ। ਬਾਕੀ ਸੇਮ ਹੀ ਹੈ ਪ੍ਰੋਸੈਸ ਤਾਂ ਸੇਮ ਹੀ ਹੈ, ਘੀ, ਨੂਣ ਤੇ ਆਹ ਅਜਵਾਇਣ, ਬਸ ਤਿੰਨ ਚੀਜ਼ਾਂ ਪੈਂਦੀਆਂ ਨੇ।
ਲਓ ਜੀ, ਮੈਂ ਆਟਾ ਲੈ ਲਿਆ। ਆਟਾ ਜਿਵੇਂ ਆਪਾਂ ਰੋਟੀ ਦੇ ਦੋ ਪੇੜੇ ਹੁੰਦੇ ਆ, ਜਿੰਨੇ ਆਪਣੇ ਦੋ ਜਾਂ ਤਿੰਨ, ਕਈ ਛੋਟੇ ਹੁੰਦੇ ਆ, ਕਈ ਵੱਡੇ, ਤਿੰਨ ਬਸ ਐਡਾ ਕਾ ਉਹਨਾਂ ਨੂੰ ਮਿਲਾ ਕੇ ਇੰਨਾ ਕੁ ਆਟਾ ਲੈਣਾ ਏ। ਤੇ ਇਹਨੂੰ ਐਨ ਪਤਲਾ ਵੇਲਣਾ, ਬਸ ਪਤਲਾ ਵੇਲਣਾ ਐਨ। ਤੇ ਨੂਨ ਵਾਲੇ ਕਟਰ ਆਪਾਂ ਲੰਬੇ ਕੱਟਣੇ ਆ, ਜਿਹੜੇ ਮਿੱਠੇ ਹੁੰਦੇ ਆ ਚੌਰਸ ਹੁੰਦੇ ਆ ਨਾ, ਜਿਹੜੇ ਨੂਨ ਵਾਲੇ ਹੁੰਦੇ ਆ ਲੰਬੇ ਹੁੰਦੇ ਆ।
ਜਿਹੜੇ ਮਿੱਠੇ ਹੁੰਦੇ ਨੇ ਉਹ ਚੌਰਸ ਹੁੰਦੇ ਨੇ।
ਹੂੰ
ਰੋਟੀ ਵਾਲੇ
ਅੱਗੇ ਜਾਂ ਬੀਬੀ ਨੇ ਬਣਾਉਂਦੇ ਹੁੰਦੇ ਤੇ ਇੰਨੇ ਕੈੜੇ ਹੁੰਦੇ ਤੇ ਇੱਟ ਵਰਗੇ, ਮੂੰਹ ਬੁਰਕੀ ਵੱਢਣ ਤੇ ਟੁੱਟਦੇ ਨਹੀਂ ਹੁੰਦੇ ਸੀ।
ਹੂੰ ਹੂੰ। ਉਹ ਆਟੇ ਦੇ ਹੁੰਦੇ ਨੇ,
ਆਟੇ ਦੀ ਪਤਾ ਨਹੀਂ ਉਹਦੇ 'ਚ ਕੁਛ ਮੈਂ ਪਤਾ ਨਹੀਂ ਕੁਛ ਪਾਉਂਦੇ ਨੇ।
ਨਾਲੇ ਤੇਲ ਵੀ ਘੱਟ ਪਿਆ ਹੁੰਦਾ ਉਹਦਾ, ਆਟਾ ਜ਼ਿਆਦਾ ਹੁੰਦਾ ਦਾ, ਤੇਲ ਘੱਟ ਪਾਉਂਦੇ ਨੇ।
ਹੂੰ।
ਇੰਨੇ ਇੰਨੇ ਲੰਬੇ ਕੱਟ ਲੈਣੇ।
ਉਹ ਤਾਂ ਬਾਅਦ 'ਚੋਂ ਸੈਟਿੰਗ ਹੋ ਜਾਂਦੀ ਆ, ਟੁੱਟ ਜਾਂਦੇ ਨੇ ਬਾਅਦ 'ਚ।
ਹੂੰ। ਉਹ ਤਾਂ ਫਿਰ ਐ ਵੀ ਕਰੰਚੀ ਕਰੰਚੀ ਹੋ ਜਾਂਦੇ ਨੇ, ਫਿਰ ਭੁਰ ਜਾਂਦੇ ਨੇ।
ਚਾਹ ਨਾ ਖਾਈ ਜਾਂਦੇ।
ਹੂੰ। ਅੱਜ ਚਾਹ ਨਾਲ ਕਟਰ ਖਾਵਾਂਗੇ। ਥੋੜੇ ਜਿਹੇ ਰੱਖ ਦੂੰਗੇ, ਸ਼ਬਦਵੀਰ ਖਾ ਲੂਗਾ, ਉਹਨੂੰ ਕਟਰ ਪਸੰਦ ਹੈ।
ਕਿਹਨੂੰ?
ਸ਼ਬਦਵੀਰ ਨੂੰ ਕਟਰ ਬਹੁਤ ਖਾਂਦਾ ਉਹ।
ਹੂੰ।
ਜਿੰਨੇ ਦੇ ਡੱਬੇ ਲਿਜਾਂਦੇ ਉਹਨੇ ਦੇ ਅਸੀਂ ਲੈ ਗਏ।
ਕਟਰ
ਹੋਰ
ਫਿਰ ਉਹਦੇ ਕਾਟਰ ਵੀ ਨਹੀਂ ਪਸੰਦ ਆਉਣੇ ਹੈਗੇ।
ਅੱਜ ਚੱਕਰੀਆਂ ਨੂੰ ਕਟਰ ਲੈ ਕੇ ਜਾਂਦੇ ਆ।
ਨਹੀਂ ਵੀ ਜਿੰਨੇ ਦੇ ਡੱਬੇ ਲਿਜਾਂਦੇ ਹੋ ਉਹਨੇ ਦੇ ਕਟਰੇ ਲੈ ਗਏ।
ਲੈ ਫਿਰ ਹੁਣ ਬਾਕੀ ਕਟ- ਕਟਰ ਥੋੜੀ ਖਾਉਂਗੇ।
ਫਿਰ ਅਗਲਾ ਝੋਲਾ ਕਾਟਰਾਂ ਦੀ ਭਰ ਲਿਆ ਏ।
ਸਭ ਖਾ ਲੈਣਗੇ।
ਝੋਲਾ ਹੀ ਕਾਟਰਾਂ ਦਾ ਆਊਗਾ ਫਿਰ।
ਉਹਨੂੰ ਬੇਸਨ ਦੇ ਲੱਡੂ ਪਸੰਦ ਹੈ, ਕਟਰ ਪਸੰਦ ਹੈ, ਕੜੀ ਪਸੰਦ ਹੈ, ਬਸ ਉਹ ਆਹੀ ਕੁਝ ਪਸੰਦ ਹੈ ਨਾ।
ਮਿੱਠਾ ਦਾ ਘੱਟ ਖਾਂਦੇ ਨੇ ਉਹ।
ਬੇਸਨ ਦੇ ਲੱਡੂ ਤਾਂ ਬਹੁਤ ਖਾਂਦੇ ਨੇ, ਕਹਿੰਦੇ ਜਿੰਨੇ ਮਰਜ਼ੀ ਦੇ ਚ।
ਆ ਦੂਏ ਹੁਣ ਘੱਟ ਪਸੰਦ ਕਰਦੇ।
ਆਹ ਰਸਗੁੱਲੇ, ਗੁਲਾਬ ਜਾਮਣ, ਬਰਫੀ ਇਹ ਖਾ ਕੇ ਰਾਜੀ।
ਫਿਰ ਰਸਗੁੱਲੇ ਲਿਜਾਈ ਨਾ ਕਰੋ।
ਫਿਰ ਹੁਣ ਅਗਲ
ਲੈ ਕੇ ਨਹੀਂ, ਅਸੀਂ ਕਦੇ ਲੈ ਕੇ ਨਹੀਂ ਗਏ ਰਸਗੁੱਲਾ, ਅਸੀਂ ਚਮਚਮ ਲੈ ਕੇ ਜਾਂਦੇ ਆ। ਫਿਰ ਚਮਚਮ ਰਮਨ ਖਾ- ਰਮਨ ਵੀ ਤਾਂ ਆਪਣੀ ਡਿਮਾਂਡਾਂ ਦੱਸਦੀ ਹੈ
ਉਹ ਪਹਿਲੀ
ਉਹ ਤਾਂ ਪਰ ਚਮਚਮ ਮਿਲੀ ਨਹੀਂ ਤੀ ਉਦਣ।
ਫਿਰ। ਫਿਰ ਹੁਣ ਸਾਰਿਆਂ ਦੀ ਡਿਮਾਂਡ ਦੇਖਣੀ ਪੈਂਦੀ ਹੈ।
ਫਿਰ ਉਹ ਖਾਂਦੇ ਨਹੀਂ ਨਾ ਕਹਿੰਦੀ।
ਹੋਰ ਹੁਣ ਕੋਈ ਮਿਲ, ਹੁਣ ਉਹ ਮਿਲਕ ਕੇਕ ਤੇ ਚਮਚਮ ਖਾਂਦੀ ਆ, ਫਿਰ ਮਿਲਕ ਕੇਕ ਚਮਚਮ ਲੈ ਕੇ ਜਾਂਦੇ ਆ। ਉਹ ਬੇਸਨ ਦੇ ਲੱਡੂ ਖਾਂਦੇ ਆ, ਅਸੀਂ ਉਹਨਾਂ ਦੇ ਬੇਸਨ ਦੇ ਲੱਡੂ ਲੈ ਕੇ ਜਾਂਦੇ ਆ।
ਹੁਣ ਮਿਲਕ ਹੁਣ ਮਿਲਕ ਕੇਕ ਮਸ਼ਹੂਰ ਕਰਤਾ ਉਹਨਾਂ ਨੇ।
ਹੋਰ ਹੁਣ ਐ ਜਿਹਦੀ ਜਿਹਦੀ ਜਿਹੜੀ ਪਸੰਦ ਹੁੰਦੀ ਆ, ਸਾਰਿਆਂ ਦਾ ਦੇਖਣਾ ਪੈਂਦਾ।
ਉਹ ਆਇਆ ਵਧੀਆ ਬਣ ਵਧੀਆ ਲੱਗਦੀ ਆ।
ਹੋਰ
ਨਹੀਂ ਆ ਵਧੀਆ ਲੱਗਦੀ ਆ।
ਹੋਰ
ਜਿਹਦੀ ਪਸੰਦ ਆ, ਹੁਣ ਜੇ ਧੱਕੇ ਨਾਲ ਕਿਸੇ ਨੂੰ ਕੁਛ ਖਿਲਾਇਆ ਥੋੜੀ ਜਾਂਦਾ, ਜੇ ਇਹਦੀ ਪਸੰਦ ਹੋਊਗੀ ਉਹ।
ਰਸਗੁੱਲੇ ਤਾਂ ਮੈਨੂੰ ਲੱਗਦਾ ਲੈ ਕੇ ਹੀ ਨਹੀਂ ਜਾਂਦੇ, ਅਸੀਂ ਚਮਚਮ ਲੈ ਕੇ ਜਾਂਦੇ ਆ।
ਚਮਚ
ਉਹ ਪਹਿਲੀ
ਚੱਕਰੀਆਂ ਨੂੰ ਕਟਰ ਲੈ ਕੇ ਜਾਂਦੇ ਆ।
ਨਾ ਇੱਕ ਤੇ ਆਪਾਂ ਲੈ ਕੇ ਗਏ ਰਸਗੁੱਲੇ, ਐਤਕੀ ਚਮਚਮ ਮਿਲੀ ਨਹੀਂ ਹੈਗੀ।
ਲੈ ਕੇ ਗਏ? ਹਾਂ ਸੱਚ ਮਿਲੀ ਨਹੀਂ ਭਾਈ, ਹਾਂ ਖਤਮ ਹੋਈ ਵੀ ਤੀ ਐਤਕੀ।
ਹੂੰ। ਉਹ ਖਤਮ ਹੋਈ ਵੀ ਤੀ ਫਿਰ ਤਾਂ ਕਰਕੇ ਫਿਰ।
ਐਤਕੀ ਇਹ ਹਲਵਾਈ ਦੇ ਕੋਈ ਮਠਿਆਈ ਇੰਨੀ ਹੈ ਨਹੀਂ ਤੀ, ਸਾਰੀ ਪਤਾ ਨਹੀਂ ਵਿਕ ਗਈ ਤੀ।
ਵਿਕੀ ਜਾਂਦੀ ਆ ਮਠਿਆਈ। ਜਾਂ ਸੀਜ਼ਨ ਹੁੰਦਾ ਨਾ, ਸੀਜ਼ਨ ਸੀਜ਼ਨ ਹੁੰਦਾ ਨਾ ਸੀਜ਼ਨ, ਹਰੇਕ ਬੰਦਾ।
ਇਹ ਮੇਥਰੇ ਬਣਾਉ।
ਬਰਫੀ ਵੀ ਨਹੀਂ ਇੰਨੀ ਤੀ।
ਕੱਲ ਹੈਂ ਨਹੀਂ ਕੱਲ ਵਾਲੀ ਆ।
ਉਹਦਾ ਚੱਕਰ ਐ ਹੁੰਦਾ ਨਾ, ਫਿਰ ਵਿਕਣ ਕਰਕੇ ਮਠਿਆਈ ਵਿਕ ਜਾਂਦੀ ਆ।
ਕਿਆ ਨਹੀਂ ਖਾਊਗਾ ਕੀ ਆ ਕੇ।
ਹੂੰ।
ਨਾ ਜੇ ਬਚੀ ਤਾਂ ਠੀਕ ਹੈ, ਨਹੀਂ ਪਹਿਲਾਂ ਜਿਹੜੇ ਹੁਣ ਖਾਣੀ ਆ ਸਵੇਰੇ ਫਿਰ ਸਾਰੇ ਖਾ ਤਾਂ ਲੈਣ।
ਹਾਂ, ਬਸ ਖਾ ਲੈਣੀ।
ਜੇ ਬਚ ਗਈ ਇੱਕ ਰੋਟੀ ਦੀ, ਇੱਕ ਦੋ ਦੀ, ਫਿਰ ਲੈ ਲੂਗਾ।
ਅਬੂ ਤਾਂ ਚੌਲ ਖਾ ਲਏ, ਅਬੂ ਤਾਂ ਚੌਲ ਖਾ ਲਏ।
ਹੂੰ। ਹਾਂ, ਖਿਲਾਤੇ ਹੁਣ ਤਾਂ।
ਲੱਡੂ ਖਾਣੇ ਨੇ ਬਾਬੂ?
ਲੱਡੂ
ਤੂੰ
ਇਹਦਾ ਪੱਟ
ਖਾਣੇ ਨੇ,
ਆ ਮਟਰੀ ਖਾ ਲਈ, ਮਟਰੀ ਮਟਰੀ ਖਾ ਲਈ, ਕਟਰੀ ਖਾ ਲਈ।
ਪੱਟ ਖਾਊਗਾ।
ਮੈਂ ਅੱਧਾ ਸਮਾਨ ਛੱਡ ਕੇ ਇੱਧਰ ਖੜੀ ਹੋ ਗਈ।
ਲੱਡੂ ਖਾਣੇ ਨੇ ਲੱਡੂ।
ਮਾੜਾ ਜਿਹਾ।
ਫੋਨ ਕਰ ਲਾ ਫਿਰ ਉਹਨੂੰ।
ਵੀਡੀਓ।
ਨਾ, ਇਹ ਤੇ ਬਾਅਦ ਬਸ ਮੈਂ ਕੜਾਹੀ ਧਰ ਦੂੰਗੀ ਰੋਟੀਆਂ ਤੋਂ ਬਾਅਦ।
ਆ ਬਸ ਰੋਟੀ ਪੱਕ ਗਈਆਂ।
ਹੂੰ।
ਇੱਥੇ ਉਹ ਵਿੱਚ ਮੇਰੀ ਫੋਟੋ
ਰੋਟੀ ਮੈਨੂੰ ਲੱਗਦਾ ਹਰਜਿੰਦਰ ਹਰਜਿੰਦਰ ਲੈ ਕੇ ਗਿਆ।
ਦੇਤੀ ਹਰਜਿੰਦਰ ਨੂੰ ਤਾਂ ਹੋਰ ਨੀ ਲੈਣੀ ਉਹਨੇ ਆ ਮੁੜੇ ਹੀ।
ਸਾਰਿਆਂ ਦੀ ਗਿ- ਗਿਣ ਲੈ, ਦੇਖ ਲੈ।
ਪਾਲ ਇੱਕ ਲਊਗਾ ਆ, ਇੱਕ ਪਾਲ ਦੀ ਲਾ ਲਾ ਰੋਟੀ ਲਾ, ਫਿਰ ਮੈਂ ਉਨੀ ਇੱਕ ਪਕਾਵਾਂ।
ਇੱਕ
ਮੇਰੀਆਂ ਦੋ।
ਹੁਣ ਲਾ ਕੇ ਦੇਖੋ,
ਤੇਰੀ ਮੇਰੀ ਕੋਈ ਨਹੀਂ, ਮੈਂ ਤਾਂ ਕਟਰ ਖਾਊਂਗੀ।
ਚੱਪਲਾਂ ਕੱਢ ਕੇ ਆਈ
ਖਾਊਗੀ ਇੱਕ ਰੋਟੀ ਇਹ।
ਕੱਢ ਰਿਹਾ ਉਹ। ਅੱਜ ਤਾਂ ਜਿਹੜੀ ਵਧੀਆ ਚੀਜ਼ ਬਣ ਰਹੀ ਹੈ ਉਹ ਤੇ ਅਟੈਕ ਕਰਨਾ ਹੈ।
ਪਾ ਲਓ।
ਨਹੀਂ ਨਹੀਂ,
ਜਿਹੜੀ ਵਧੀਆ ਚੀਜ਼ ਬਣ ਰਹੀ ਹੈ।
ਆ ਤਿੰਨ ਤੇਰੇ ਭਾਪੇ ਦੀਆਂ,
ਤਿੰਨ ਤੁਹਾਡੀਆਂ।
ਆ ਤਿੰਨ ਤੇਰੇ ਪਾਪੇ,
ਲੈ ਆਹ ਤਾਂ ਥੋੜੀਆਂ ਦੋਨਾਂ ਦੀਆਂ ਨੇ।
ਫਿਰ ਐ ਜੇ ਰੋਟੀ ਗਿਣ ਕੇ ਲਾ ਲਓ ਨਾ, ਫਿਰ ਵਾਧੂ ਮੈਸਾਂ ਨੂੰ
ਫਿਰ ਆ ਰੋਟੀ ਦੋ ਤੇਰੀਆਂ ਹੋ ਗਈਆਂ।
ਆ ਫਿਰ ਪਾਲ ਵੀ ਦੇ ਇੱਕ।
ਸਿੱਟਦੇ ਆ, ਰੋਜ਼ ਬਚਦੀ ਐ।
ਫਿਰ ਆਪਾਂ
ਪੂਰੀਆਂ ਨੇ, ਕੋਈ ਨਹੀਂ ਵਾਧੂ ਹੈਗੀ।
ਪੂਰੀਆਂ ਹੀ ਕੋਈ ਨੀ ਵਾਧੂ।
ਚੱਲ ਤੁਹਾਡੇ ਵਾਸਤੇ ਤਾਂ ਵੈਸੇ ਵੀ ਨਹੀਂ ਬਚੀ।
ਮੈਂ ਵਾਧੂ ਲੈਣੀ ਵੀ ਨਹੀਂ, ਮੈਂ ਆਟਾ ਗਨਾਇਆ ਹੀ ਨਹੀਂ, ਆਪਣਾ ਆਟਾ ਵਿੱਚ ਪਵਾਇਆ ਹੀ ਨਹੀਂ।
ਹਾਂ ਹਾਂ।
ਉਹ ਤਾਂ ਮੈਂ ਯੂਵੀ ਦਾ ਕਹਿ ਰਹੀ ਤੀ, ਮੈਂ ਕਿਹਾ ਜੇ ਇੱਕ ਅੱਧਾ ਬਚ ਗਿਆ ਤਾਂ ਮੈਂ ਖਾ ਲੂਗਾ, ਨਹੀਂ ਨਾ ਸਹੀ।
ਆ ਇੱਕ ਐਡੀ ਬੜੀ ਆ ਬਹੁਤ ਐਂਡ ਵਾਲੀ ਰੋਟੀ ਬਹੁਤ ਡਬਲ ਆ।
ਹੈ।
ਆ ਤਾਂ ਇੱਕੇ ਖਾਊਗੀ, ਕੱਚੇ ਹੀ ਖਾ ਲਾ।
ਕੱਚੀ ਗੱਲ।
ਖਾ ਲੂਗਾ ਇਹ, ਇਹਨੂੰ ਪਸੰਦ ਨਹੀਂ ਆ ਤਾਂ।
ਕਟਰ ਆ, ਕਟਰ ਤਾਂ ਵਾਧੂ ਰੱਖਦਾ, ਅੱਜ ਖਾ ਕੇ ਜਿਹੜੇ ਬਚਣਗੇ ਨਿਆਣਿਆਂ ਵਾਸਤੇ ਰੱਖ ਦਾਂਗੇ।
ਹਾਂ। ਇੱਧਰ ਨਹੀਂ ਆਣਾ, ਨੋ ਨੋ ਨੋ।
ਨਹੀਂ
ਨਹੀਂ, ਚੱਲ ਚੱਲ ਉੱਥੇ ਚੱਲ।
ਬਾਬੂ,
ਨਹੀਂ ਨਹੀਂ
ਪਾਪੇ ਚੱਕ ਲੂ, ਪਾਪੇ ਨੂੰ।
ਇਹ ਮੈਂ ਟੀਵੀ ਲੈ ਕੇ, ਅੱਛਾ ਟੀਵੀ ਪਤਾ ਉੱਠ ਖੜਿਆ ਇਹ।
ਨਹੀਂ ਨਹੀਂ,
ਟੀਵੀ ਅੰਦਰ ਪਰ ਹੈ ਤਾਂ ਹੈ ਤਾਂ ਕੋਈ ਵਿਚਾਰਾ ਕੱਲਾ।
ਚੱਲ ਚੱਲ ਉਧਰ ਚੱਲ, ਅੰਦਰ ਚੱਲ, ਅੰਦਰ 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 ਚੱਲ, ਚੱਲ ਚੱਲ ਆਪਾਂ ਹੁਣ ਦੇਖੀਏ।
ਨਾ ਮੈਂ ਤਾਂ ਮੈਂ ਕਿਹਾ ਕਾਰਟੂਨ ਦੇਖੀ ਜਾਂਦੇ ਨਾ, ਮੈਂ ਤਾਂ ਬਿਠਾਇਆ ਵਾ ਤਾਂ।
ਕਾ ਆਪਾਂ ਕਾਰਟੂਨ ਦੇਖਣਾ, ਚੱਲ।
ਉਹ ਵੀ ਕੋਈ ਨਾਲ ਬੈਠਾ ਹੋਵੇ ਤਾਂ ਬਹਿੰਦਾ। ਸਾਰੇ ਤਾਂ ਹੁਣ ਆਪਾਂ ਉਰੇ ਤੇ, ਮੈਂ ਵੀ ਇੱਧਰ ਵੀਡੀਓ ਬਣਾ ਰਹੀ ਆ, ਫਿਰ ਕੈਮਰਾਮੈਨ ਵੀ ਆਪਣੇ ਨਾਲੇ ਤੇ ਮੰਮੀ ਵੀ ਉਰੇ।
ਹਾਂ, ਆਪਣਾ ਆਪਣਾ ਹਾਊਸ ਤਾਂ ਬਿੱਗ ਬੌਸ ਹਾਊਸ ਬਣਿਆ ਹੋਇਆ।
ਬਿੱਗ ਬਾਊਸ ਸਾਰਾ ਹਾਊਸ ਅੱਜ ਬਾਹਰੇ ਤਾਂ ਇਹ ਵਿਚਾਰਾ ਫਿਰ ਅੰਦਰ ਕੱਲਾ ਜਰੀ।
ਹੋਰ ਹੌਲੀ ਹੌਲੀ ਨਾ ਬਈ ਸਾਨੂੰ ਕੈਮਰਾ ਦੱਸ ਦਿਓ ਕੋਈ ਸਸਤਾ ਜਿਹਾ ਤੇ ਕਲੈਰਿਟੀ ਵੀ ਵਧੀਆ ਵੀ ਵਧੀਆ ਹੋਵੇ ਹਨਾ, ਤੇ ਸਸਤਾ ਵੀ, ਰੇਟ ਵੀ ਨਾ ਜ਼ਿਆਦਾ ਹੋਵੇ।
ਹਾਂ ਅਸੀਂ ਸਹੀ ਗੱਲ ਆ।
ਅਸੀਂ ਕੈਮਰੇ ਲੈਣੇ ਆ ਹੁਣ ਅਸੀਂ।
ਸਾਨੂੰ ਕਮੈਂਟ ਕਰਕੇ ਦੱਸਿਓ।
ਹੋਰ ਅਸੀਂ ਫੋਨਾਂ ਰਾਹੀਂ ਵਲੌਗ ਬਣਾਉਂਦੇ ਆ, ਪਰ ਹੁਣ ਅਸੀਂ ਕੈਮਰੇ ਸੋਚ ਰਹੇ ਆ ਵੀ ਕੈਮਰੇ ਲਈਏ ਹਨਾ।
ਹਾਂ ਹਾਂ।
ਨਹੀਂ ਫਿਰ ਸਾਨੂੰ ਵੀ ਵਧੀਆ ਜਿਹਾ ਫੋਨ ਦੱਸ ਦਿਓ।
ਫੋਨਾਂ ਬਾਰੇ ਤਾਂ ਪਤਾ ਹੀ ਆ, ਪਤਾ ਹੀ ਆ।
ਫੋਨਾਂ ਬਾਰੇ ਪਤਾ ਹੈ ਵੀ ਜੇ ਕਿਸੇ ਨੇ ਦੇ ਜੇ ਕਿਸੇ ਨੇ ਦੇਣਾ ਹੋਵੇ, ਗਿਫਟ ਕਰਨਾ ਹੋਵੇ,
ਆਈਫੋਨ ਤੋਂ ਵਧੀਆ ਫੋਨ ਨਹੀਂ ਵੀ ਹੁੰਦਾ। ਦੇਣਾ ਹੋਵੇ ਗਿਫਟ ਕਰ ਦਿਓ ਸਾਨੂੰ ਆ ਕੇ ਕੈਮਰੇ।
ਵੀ ਜੇ ਕਿਸੇ ਨੇ ਗਿਫਟ ਕਰਨਾ ਹੋਵੇ ਤਾਂ ਕੈਮਰਾ।
ਹਾਂ, ਤੁਹਾਨੂੰ ਖੁੱਲਾ ਸੱਦਾ ਏ।
ਸਾਰੇ ਕਹਿਣਗੇ ਸਾਨੂੰ ਇਹ ਦੇ ਦਿਓ।
ਖੁੱਲਾ ਸੱਦਾ।
ਹੋ ਗਿਆ ਗਰਮ ਹਨਾ।
ਹੋਰ ਮੈਂ ਤੈਨੂੰ ਕਹਿ ਤਾਂ ਰਿਹਾ, ਮੈਂ ਕਿਹਾ ਭਾਫ ਤਾਂ ਐ ਮਾਰ ਰਹੀ ਆ।
ਮੈਂ ਉਹ ਫਿਰ ਹਜੇ ਮੈਂ, ਕਿਉਂਕਿ ਮੈਂ ਨਾ ਰੋਟੀ ਨਹੀਂ ਖਾਣੀ ਤੀ, ਇਸ ਕਰਕੇ ਫਿਰ ਮੈਂ ਤਾਂ ਆਪਣਾ ਬਾਹਰ ਹੀ ਕੰਮ ਕਰ ਰਹੀ ਤੀ। ਫਿਰ ਬਾਕੀ ਤਾਂ ਹੁਣ ਅੰਦਰ ਰੋਟੀ ਖਾ ਰਹੇ ਆ, ਮੈਂ ਕੱਲੀ ਹਜੇ ਕਰ ਰਹੀ ਹਾਂ, ਫਿਰ ਰੋਟੀ ਖਾ ਕੇ ਆ ਜਾਣਗੇ।
ਤਾਂ ਕਰਕੇ ਫਿਰ ਮੈਂ ਕੱਲੀ, ਮੈਂ ਕਿਹਾ ਤੇਲ ਇੱਧਰ ਕੜਾਹੀ ਤੇ ਧਰਤੀ ਤੀ ਮੰਮੀ ਨੇ, ਹੁਣ ਉਹ ਗਰਮ ਹੋ ਗਿਆ। ਹਜੇ ਦੋ ਪੇੜਿਆਂ ਦਾ ਆਟਾ ਪਿਆ ਹੈ, ਬਸ ਦੋ ਕੁ ਹੋਰ ਹੈਗੇ, ਜ਼ਿਆਦਾ ਨਹੀਂ ਹੈਗਾ ਕਿਉਂਕਿ ਅੱਧਾ ਕਿਲੋ ਹੀ ਤਾਂ ਦੇ ਆਹ ਮੈਦਾ। ਬਣਾਉਣੇ ਔਖੇ ਨਹੀਂ ਹੈਗੇ, ਬਸ ਐਂ ਵੀ ਕੋਈ ਫਿਰ ਤਿੱਥ ਤਿਉਹਾਰ ਹੁੰਦਾ ਫਿਰ ਤਾਂ ਕਾਸੇ ਬਣਾ ਲਈਏ, ਇਹ ਤਾਂ ਉਹੀ ਬਣਾਉਣੇ ਤੇ ਬਸ ਚਾਹ ਨਾਲ ਥੋੜੇ ਬਹੁਤੇ ਥੋੜੇ ਬਹੁਤੇ ਚਾਹ ਨਾਲ ਬਣਾਉਣੇ ਤੇ ਪੰਦਰਾਂ ਵੀਹ ਦਿਨ ਹੋ ਗਏ ਤੇ ਪਏ ਨੂੰ।
ਮੈਦੇ ਨੂੰ।
ਹੋਰ ਫਿਰ ਐ ਤਾਂ ਵੀ ਖਰਾਬ ਹੋ ਜਾਊਗਾ ਹੁਣ, ਸੁਸਰੀਆਂ ਚੜ ਜਾਂਦੀਆਂ ਨੇ, ਭੁੰਡੀਆਂ ਜਿਹੀਆਂ ਪੈ ਜਾਂਦੀਆਂ ਨੇ। ਬਸ ਇਹ ਜਦ ਤੱਕ ਐਨ ਲਾਲ ਨਹੀਂ ਹੁੰਦੇ ਨਾ, ਜਦ ਤੱਕ ਐਨ ਬਸ ਇਹਨਾਂ ਨੂੰ ਫਰਾਈ ਕਰੀ ਜਾਣਾ ਆਪਾਂ, ਜਦ ਤੱਕ ਲਾਲ ਨਹੀਂ ਹੁੰਦੇ। ਹੈ ਗਰਮ ਬਾਅਦ ਚ ਤੋੜ ਕੇ ਦੇਖੋ, ਬਸ ਥੋੜੇ ਥੋੜੇ, ਸਾਰੇ ਨਾ ਪਾਓ,
ਪੰਜ ਬਣ ਗਏ।
ਬਸ ਬਹੁਤ ਨੇ।
ਫਿਰ ਉਹ ਇਕੱਠੇ ਹੋ ਜਾਣੇ ਆ।
ਇੱਕ ਦੇ।
ਲੋ ਜੀ, ਬਸ ਇੱਕ ਆਹ ਪੇੜਾ ਰਹਿ ਗਿਆ, ਬਸ ਹੋ ਗਿਆ। ਬਸ ਥੋੜੇ ਜਿਹੇ ਬਣਾਤੇ, ਬਸ ਹੋ ਗਏ ਹੋਣੇ, ਹੋ ਜਾਣਗੇ ਇਹ ਡੇਢ ਕੁ ਕਿਲੋ ਹੈ ਨਾ, ਡੇਢ ਕੁ ਕਿਲੋ ਹੋ ਜਾਣਗੇ। ਖਾ ਕੇ ਦੇਖਿਆ ਤਾਂ ਬਹੁਤ ਸਵਾਦ ਬਣਿਆ, ਟੁੱਟ ਵੀ ਰਹੇ ਆ ਵਧੀਆ ਐਨ। ਆ ਦੇਖੋ, ਬਸ ਹੁਣ ਨਾ ਥੋੜੇ ਘੱਟ ਰਾ ਲਿਓ
ਫਿਰ ਤਾਂ ਮੈਂ ਕਿਤੇ ਐਵੇਂ ਮੈਂ ਵੀ ਨਾਲ
ਨਾ।
ਨਾ ਨਾ, ਜਿਹੜੇ ਜਿੰਨੇ ਪੀਲੇ ਜਿਹੇ ਹੁੰਦੇ ਨੇ ਵਧੀਆ ਰਹਿੰਦੇ ਨੇ ਉਨੇ।
ਨਹੀਂ ਨਹੀਂ, ਘੱਟ ਰਾ ਲਿਆ ਚਾਹੇ ਜੇ ਪਹਿਲਾਂ ਮੈਂ ਪਹਿਲਾਂ ਘੱਟ ਰਾੜੇ ਤੇ ਵੀ ਜਾਂ ਪਿਛਲੀ ਵਾਰ ਬਣਾਏ ਤੇ ਇਹ ਜ਼ਿਆਦੇ ਰਾੜੇ ਹੋਏ ਆ,
ਆਹ ਜ਼ਿਆਦੇ ਕਾਲੇ ਜਿਹੇ ਨੇ ਫਿਰ।
ਜ਼ਿਆਦਾ ਰੰਗ ਤੇ
ਉਹ ਤਾਂ ਵਧੀਆ ਬਣੇ ਹੋਏ ਆ।
ਉਹਨਾਂ ਦੇ ਜਿਹੜੇ ਹਲਵਾਈ ਬਣਾਉਂਦੇ ਨੇ, ਪੀਲੇ ਰੱਖਦੇ ਨੇ ਥੋੜੇ ਜਿਹੇ।
ਉਹਨਾਂ ਦੇ ਘੱਟ ਰਾੜੇ ਆ ਜਿਹੜੇ ਬਾਰਨ ਤੇ ਲਿਆਂਦੇ,
ਹੂੰ ਹੂੰ।
ਉਹਦੇ ਥੋੜਾ ਜਿਹਾ ਰੰਗ ਥੋੜਾ ਜਿਹਾ ਚੜਾਇਆ ਹੁੰਦਾ। ਚਲੋ ਉਹਨੇ ਤੋਂ ਵੀ ਨਹੀਂ, ਬਸ ਉਹ ਤਾਂ ਲਾਲ ਜਿਹੇ ਕਰਨੇ ਆ, ਲਾਲ ਜਿਹੇ ਚਿੱਟੇ ਜਿਹੇ, ਥੋੜੇ ਜਿਹੇ ਚਿੱਟੇ ਜਿਹੇ ਵੀ ਲੱਗਣੇ
ਉਹ ਇੰਨੇ ਇੰਨੇ ਨਹੀਂ ਹੈਗੇ ਆ ਦੇਖੋ। ਆਹ ਗੋਹਾ ਗੋਹਾ
ਫਿਰ ਉਹ ਢਿੱਲੇ ਵੀ ਰਹਿ ਜਾਂਦੇ ਨੇ ਥੋੜੇ ਜਿਹੇ।
ਹੈ।
ਢਿੱਲੇ ਵੀ ਰਹਿ ਜਾਂਦੇ ਨੇ ਜਿਹੜੇ ਪੀਲੇ ਜਿਹੇ ਹੁੰਦੇ ਨੇ।
ਫਿਰ ਵਿੱਚੋਂ ਨਰਮ ਹੋ ਜਾਂਦਾ।
ਨਹੀਂ ਰਹਿੰਦੇ ਹੋਰਾਂ ਨਹੀਂ, ਕੀ ਜ਼ਿਆਦਾ ਪਿਆ ਹੋਣਾ ਹੈਗਾ, ਬਸ ਕੀ ਜ਼ਿਆਦਾ ਹੋਊਗਾ, ਨਰਮ ਹੋ ਜਾਣਗੇ ਵਿੱਚ ਤੇ ਕਰੰਚੀ ਕਰੰਚੀ ਬਣ ਕੋਈ ਵੀ ਚੀਜ਼ ਹੋਵੇ ਕੀ। ਲੋ ਜੀ, ਕਟਰ ਦੇਖੋ ਥੋੜੇ ਜਿਹੇ ਰਹਿ ਗਏ, ਪਰ ਥਾਲ ਸਾਡਾ ਭਰ ਗਿਆ। ਕੋਈ ਗੱਲ ਨਹੀਂ, ਹੁਣ ਅੱਜ ਦੁਪਹਿਰ ਦੀ ਚਾਹ ਇਸੇ ਨਾਲ ਪੀਣੀ ਆ, ਹਨਾ, ਇਸੇ ਨਾਲ ਕਟਰਾਂ ਨਾਲ।
ਪੈਸੇ ਨਾਲੇ ਨਾਲੇ ਜੋ ਵੀ ਅੱਜ ਸਕੂਲ ਚ
ਹਾਂ, ਨਾਲੇ ਜਿਹੜੇ ਥੋੜੇ ਜਿਹੇ ਬਚ ਜਾਣਗੇ ਫਿਰ ਉਹ ਯੂਵੀ ਵਾਸਤੇ ਆ ਸ਼ਬਦਵੀਰ ਵਾਸਤੇ ਨਾ ਜੋਗੇ ਰੱਖ ਦਾਂਗੇ, ਖਾ ਲੈਣਗੇ।
ਸਾਰੇ ਪਤਾ ਸਾਰੇ ਅੜ ਜਾਣਗੇ।
ਪਾ ਦੋ, ਸਾਰੇ ਹੀ ਪਾ ਦੋ ਹੁਣ ਤਾਂ। ਹੂੰ। ਲੋ ਜੀ, ਸਾਡਾ ਕੰਮ ਨਿਬੜ ਗਿਆ।
ਕਟਰਨ ਟਾਈਮ ਨਹੀਂ ਲੱਗਦਾ ਹੈਗਾ ਹਨਾ, ਬਸ ਆਪਣੇ ਕੱਟ ਵੱਢ ਕੇ ਪਹਿਲਾਂ ਰੱਖ ਲਓ ਤੇ ਟਾਈਮ ਨਹੀਂ ਲ ਫਰਾਈ ਕਰਨ ਨੂੰ ਟਾਈਮ ਨਹੀਂ ਹੁੰਦਾ ਲੱਗਦਾ ਇਹਨਾਂ ਨੂੰ।
ਹੈ। ਹੂੰ। ਛੇਤੀ ਹੋ ਜਾਂਦੇ ਨੇ।
ਛੇਤੀ, ਬਹੁਤ ਛੇਤੀ ਬਣਦੇ ਨੇ, ਬਸ ਇਹਨਾਂ ਨੂੰ ਪਹਿਲਾਂ ਕੱਟ ਕੇ ਰੱਖ ਲਓ। ਹੁਣ ਇਹ ਸਾਡੇ ਚੱਕਰੀਆਂ ਨੂੰ ਬਣੂਗੇ, ਜਦ ਤਾਂ ਬਹੁਤ ਜ਼ਿਆਦਾ ਬਣੂਗੇ, ਜਦ ਤਾਂ ਅਸੀਂ ਉਸ ਟਾਈਮ ਸਾਜਰੇ ਲੱਗ ਜਾਂਦੇ ਹਾਂ ਦਸ ਵਜੇ ਸਵੇਰੇ ਆਹ ਸਮਾਨ ਬਣਾਉਣ, ਕਟਰ, ਮੱਠੀਆਂ। ਇਸ ਵਾਰ ਤਾਂ ਦੇਖਾਂਗੇ, ਇੱਕ ਦਿਨ ਪਹਿਲਾਂ ਬਣਾਵਾਂਗੇ, ਚੱਕਰੀਆਂ ਵਾਲੇ ਦਿਨ ਨਹੀਂ ਬਣਾਉਂਦੇ।
ਤੇ ਜੂਠੇ ਨਹੀਂ ਕਰਦੇ।
ਨਾ, ਜੁੱਠੇ ਕਰਦੇ ਹੀ ਨਹੀਂ ਆਪਾਂ, ਖਾਂਦੇ ਹੀ ਨਹੀਂ, ਅਗਲੇ ਦਿਨ ਤਾਂ ਚੱਕਰੀ ਹੋਊਗੀ।
ਉਹ ਤੇ ਹੀ ਬਣਦੇ ਨੇ ਚੱਕਰੀਆਂ ਦੇ ਨੇ।
ਹਾਂ,
ਹੋਰ।
ਚਲੋ ਉੱਦੇ ਬਣਾ ਲਾਂਗੇ ਫਿਰ।
ਚੱਕਰੀਆਂ ਦੇ ਨਹੀਂ ਬਣਦੇ। ਲੈ।
ਚਲੋ ਜੀ। ਲੋ ਜੀ, ਅਸੀਂ ਹੁਣ ਚੱਲੇ ਥੋੜਾ ਜਿਹਾ ਸਮਾਨ ਖਰੀਦਣ। ਇੱਧਰ ਮੈਂ ਤੇ ਮਨਦੀਪ ਦੋਨੇ ਤਿਆਰ ਹੋ ਗਈਆਂ, ਕਿਉਂਕਿ ਅਸੀਂ ਸਾਰਾ ਕੰਮ ਕਰਨ ਵੇੜ ਕੇ ਦੁਪਹਿਰ ਦਾ ਇੱਕ ਵੱਜ ਗਿਆ ਤੇ ਦੁਪਹਿਰ ਦੇ ਇੱਕ ਵਜੇ ਅਸੀਂ ਛੋਟਾ ਛੋਟਾ ਸਮਾਨ ਲੈਣ ਚੱਲੇ ਆ, ਜਿਹੜਾ ਆਪਣੇ ਹੀ ਨਿਆਣਿਆਂ ਦਾ, ਸਾਡਾ ਹਨਾ ਖਾਣ ਪੀਣ ਦਾ, ਕਿਉਂਕਿ ਬਾਕੀ ਤਾਂ ਸੌਦਾ ਪੱਤਾ ਅਸੀਂ ਇੱਥੋਂ ਹੀ ਲਿਆਈ ਜਾਂਦੇ ਹਾਂ ਥੋੜ੍ਹਾ ਥੋੜ੍ਹਾ ਕਰਕੇ। ਇਸ ਕਰਕੇ ਫਿਰ ਉਹ ਸਮਾਨ ਸਾਡਾ ਆਉਂਦਾ ਨਹੀਂ ਹੈਗਾ, ਤਾਂ ਕਰਕੇ ਅਸੀਂ ਸੋਚਿਆ ਵੀ ਅੱਜ ਆਪਾਂ ਦੋਨੇ ਜਾ ਕੇ ਲੈ ਕੇ ਆਉਂਦੀਆਂ ਏ। ਫਿਰ ਅਸੀਂ ਆਉਂਦੇ ਹਨ ਮੁੜਦੇ ਹੋਏ ਉੱਧਰੋਂ ਫਿਰ ਐਵੇਂ ਆ ਵੀ ਇੱਥੇ ਨੇੜੇ ਕੇ ਆ ਸਾਡੇ ਹਸਨਪੁਰ ਟੱਪ ਕੇ ਵੀ, ਫਿਰ ਯੂਵੀ ਦਾ ਟਾਈਮ ਹੋ ਜਾਊਗਾ, ਨਾਲ ਦੀ ਨਾਲ ਮੁੜਦੇ ਹੋਏ ਅਸੀਂ ਯੂਵੀ ਨੂੰ ਵੀ ਲਿਆਵਾਂਗੇ। ਅਸੀਂ ਇੱਕ ਵਜੇ ਚੱਲੇ ਤੇ ਫਿਰ ਢਾਈ ਵਜੇ ਤੇ ਬਸ ਢਾਈ ਵਜੇ ਯੂਵੀ ਨੂੰ ਛੁੱਟੀ ਹੁੰਦੀ ਹੈ, ਉਹਦੇ ਛੁੱਟੀ ਹੋਣ ਤੇ ਪਹਿਲਾਂ ਪਹਿਲਾਂ ਅਸੀਂ ਵਾਪਸ ਆ ਜਾਂਗੇ ਨਾ, ਮਤਲਬ ਉਹਨੂੰ ਨਾਲ ਲੈ ਆਵਾਂਗੇ। ਅਬੂ ਨੂੰ ਵੀ ਅਸੀਂ ਲੈ ਕੇ ਨਹੀਂ ਗਏ ਹੈਗੇ, ਕਿਉਂਕਿ ਅਬੂ ਫਿਰ ਉੱਥੇ ਸਾਨੂੰ ਪਰੇਸ਼ਾਨ ਕਰਦਾ, ਇਸ ਕਰਕੇ ਉਹਨੂੰ ਵੀ ਅਸੀਂ ਸਲਾ ਸੁੱਤਾ ਪਿਆ। ਲੋ ਜੀ, ਇੱਧਰ ਮਨਦੀਪ ਦੇਖ ਰਹੀ ਹੈ ਭਾਂਡੇ। ਇਹਨੇ ਆ ਚਾਰ ਕੌਲੀਆਂ ਲਈਆਂ ਨੇ ਹਜੇ ਸੁੱਟੀਆਂ ਸੁੱਟੀਆਂ ਜੀਆਂ।
ਆਹ ਦੇਖ ਲੈ ਮੈਂ। ਹਾਂ, ਦੇਖ ਰਹੀ ਇੱਕ।
ਬਹੁਤ ਸੋਹਣੀਆਂ ਇਹ ਇੱਧਰ ਪਈਆਂ ਨਾ, ਵੀਹ ਵੀਹ ਰੁਪਏ ਦੀਆਂ ਇਹ, ਬਹੁਤ ਸੋਹਣੀਆਂ।
ਹਾਂ, ਸੋਹਣੀਆਂ ਨੇ ਨਾਲੇ।
ਪਹਿਲਾਂ ਵੀ ਅਸੀਂ ਲੈ ਕੇ ਗਏ ਆ।
ਜਿਹੜੇ ਅਸੀਂ ਮਸਾਲੇ ਮਸੂਲੇ ਜਿਹੇ ਪਾਉਂਦੇ ਹੁੰਦੇ ਆ, ਫਿਰ ਇਹਦੇ ਵਿੱਚ ਪਾ ਲੈਂਦੇ ਹੁੰਦੇ ਆ।
ਹਾਂ, ਪਹਿਲਾਂ ਵੀ ਅਸੀਂ ਲੈ ਗਏ ਆ।
ਮੈਂ ਪਲੇਟਾਂ ਦੇਖ ਰਹੀ ਹਾਂ, ਮੈਂ ਇੱਕ ਦੋ ਪਲੇਟਾਂ ਮਿਲੀਆਂ ਤਾਂ ਆਈ ਹਾਂ ਮੈਂ ਉਰੇ। ਤੁਹਾਡਾ ਤੁਸੀਂ ਕਦੇ
ਡੀ ਮਾਰਟ 'ਚ ਨਾ ਰੇਟ ਹੈ ਨਾ ਜਿਹੜਾ, ਉਹ ਬਹੁਤ ਜ਼ਿਆਦਾ ਠੀਕ ਹੁੰਦਾ ਔਰ ਰੀਜ਼ਨੇਬਲ ਹੁੰਦਾ।
ਵਧੀਆ ਹੁੰਦਾ ਉਰੇ। ਦੋ ਸਰਕਲ ਚ ਨੇ। ਸੋਹਣਾ ਜਿਹਾ ਲੈ ਲਓ ਕੋਈ।
ਕਿਹੜਾ ਲਵਾਂ?
ਵੱਡਾ ਹੀ।
ਮੈਨੂੰ ਆਹ ਵਾਲੇ ਵੀ ਸੋਹਣੇ ਲੱਗ ਰਿਹਾ, white ਵੀ ਸੋਹਣਾ ਲੱਗ ਰਿਹਾ, ਤੇ
ਆ ਵੀ ਸੋਹਣਾ ਲੱਗਦਾ। Do what you love. ਆ ਵੀ ਸੋਹਣਾ, ਉੱਪਰ ਦੇਖੋ।
ਉਹ ਬਲੈਕ ਲੈਣਾ ਵਾਲਾ ਵੀ ਸੋਹਣਾ ਨਾ, ਪਿੱਛੇ ਪਿਆ ਜਿਹੜਾ, ਉਹ ਦੇਖ ਪਿੱਛੇ ਪਿਆ।
ਉਹ ਪਿਆ, ਕੱਢ ਕੇ ਦੇਖੋ ਫਿਰ ਉਹਨੂੰ। ਆਹ ਦੇ ਨਾਲ ਦੇ ਉਹ ਨਹੀਂ, ਆ ਦੇਖੋ।
ਕਿਹੜੇ?
ਆਹਾ।
ਆਹ ਛੋਟਾ ਸਾਈਜ਼ ਹੈ।
ਨਾ, ਸੇਮ ਆ, ਸੇਮ ਆ ਦੇਖੋ।
ਹਾਂ, ਸੇਮ ਵੈਸੇ ਲੱਗਿਆ।
ਹਨਾ।
ਫਿਰ ਇਹਦੇ ਨਾਲ ਵੱਡਾ ਆ ਨਹੀਂ ਅੱਗੇ
ਆ ਵੱਡਾ, ਆ ਵੱਡਾ।
ਹੈਨਾ? ਕਿਹੜਾ ਲਵਾਂ?
ਕਿਉਂਕਿ ਉਹਦਾ ਨਾ ਦੁੱਧ ਵਾਲਾ ਕੱਪ ਚੇਂਜ ਕਰਨਾ ਫਿਰ ਕਿੰਨੇ ਸਾਲ ਹੋ ਗਏ।
ਦੇਖਾਂ ਆ ਪਹਿਲਾਂ ਆ ਦਿਖਾਇਓ, ਆ ਦਿਖਾਇਓ।
ਵਿਚਾਰਾ ਕਹਿੰਦਾ ਮੰਮਾ ਕੱਪ ਕੱਪ ਦੇ।
ਇੱਕ ਕਿਹੜਾ ਚੱਕਿਆ ਤੇ ਪਹਿਲਾਂ?
ਪਹਿਲਾਂ ਆ ਚੱਕਿਆ ਤਾਂ ਆਹਾ ਆ ਆ ਸੇਮ ਜਿਹੀ ਹੈ ਇਹ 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 ਹੋਰ।
ਸਾਈਜ਼ ਵੀ ਦੇਖ ਕੇ ਲੈਣਾ।
ਲਓ ਜੀ, ਇੱਧਰ ਆਵੋ, ਸਾਰੀ ਸ਼ਾਪਿੰਗ ਆ ਸਾਡੀ ਟੋਕਰੀ ਭਰ ਗਈ। ਮੇਰੀ ਬਾਂਹ ਦੁਖਣ ਲੱਗ ਗਈ ਤੀ, ਛੋਟੀ ਜੀ ਭਰ ਲਈ।
ਅਸੀਂ ਐ ਕਹਿ ਕੇ ਆਏ ਤੇ ਵੀ ਥੋੜਾ ਸਮਾਨ ਲਵਾਂਗੇ।
ਹੂੰ, ਪਰ ਜ਼ਿਆਦਾ ਲੈ ਹੋ ਗਿਆ।
ਬਹੁਤ।
ਕੋਈ ਗੱਲ ਨਹੀਂ, ਹੁਣ ਯੂ ਆਬੂ ਦੇ ਲਾਸਟ ਆਬੂ ਦੇ ਉਹ ਰਹਿ ਗਏ ਡਾਈਪਰ, ਹੁਣ ਆਹ ਲੈ ਲਈਏ। ਫਿਰ ਅਸੀਂ ਘਰ ਜਾ ਰਹੇ ਹਾਂ, ਢਾਈ ਵੱਜਣ ਵਾਲੇ ਆ, ਬਿੱਲ ਵੀ ਕਰਾਉਣਾ, ਜਲਦੀ ਕਰ।
ਸਾਈਜ਼ ਦੇਖ ਕੇ ਲਿਓ।
ਚੀਜ਼ੀ ਲੈ ਲੈ ਬੱਬੂ, ਨੂਨ ਵਾਲੀ ਆ, ਨੂਨ ਵਾਲੀ।
ਉਹ ਕਾਕੀ ਦੇ
ਤੂੰ ਮਿੱਠਾ ਖਾਂਦਾ ਨਹੀਂ ਹੈਗਾ।
ਲੈ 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 ਲੈ।
ਤੇ ਘੱਟ ਹੁੰਦੇ ਆ ਨਾ ਫਿਰ।
ਹਾਂ।
ਦੇਖੀ, ਖਾ ਰਿਹਾ ਏ, ਖਾ ਰਿਹਾ,
ਆ ਲਓ।
ਖਾ ਰਿਹਾ ਹੈ।
ਪਰ ਹੋ ਜਾ ਚਾਲੂ।
ਕਟਰ ਚਾਹ ਨਾਲ ਖਾਣੇ ਤੇ।
ਦੋ ਲੈ ਤਿੰਨ ਹੋ ਗਏ। ਲੈ ਆ ਟਾਈਮ ਸਿਰ ਆ ਗਏ।
ਅਸੀਂ ਟਾਈਮ ਸਿਰ ਆ ਗਏ।
ਜਾਣ ਕੇ ਲੜ ਕਰੀ ਤੀ ਮੈਂ ਆ ਜਾ।
ਹੋਰ ਅਬੂ ਕਤਰ ਖਾ ਰਿਹਾ, ਮੇਰੇ ਬੱਬੂ ਕੱਤੂ ਖਾ ਰਿਹਾ ਹੈ।
ਫਿਰ ਅਸੀਂ ਯੂਵੀ ਉਹ ਲੈ ਕੇ ਆਉਣਾ ਤਾਂ ਯੂਵੀ ਲੈ ਕੇ ਆਉਣਾ ਤਾਂ ਆਪਾਂ ਨੇ।
ਅਯੂ ਵੀ ਲੈ ਕੇ ਆਣਾ ਤਾਂ ਟਾਈਮ ਸਿਰ।
ਆ ਲਓ।
ਨਾਲੇ ਇੰਨਾ ਕਿਹੜਾ ਕੁਛ ਲੈਣਾ ਤਾਂ ਆਪਦਾ ਜਿਹੜਾ ਸਮਾਨ ਲੈ ਕੇ ਆਣਾ ਤਾਂ ਉਹਦਾ ਪਤਾ ਹੀ ਤਾਂ ਫਟਾਫਟ ਚੱਕ ਲਿਆ। ਆਯੂ ਵੀ ਦੇਖੋ ਸਾਰਾ ਸਮਾਨ ਆਪਦੇ ਮੂਹਰੇ ਧਰੀ ਬੈਠਾ ਏ, ਕਿਉਂਕਿ ਇਹਨੂੰ ਨਾ ਅਸੀਂ ਨਾਲੇ ਲੈ ਕੇ ਆਏ ਤੇ ਸਕੂਲ ਦੇ ਆਂਦੇ ਹੋਏ, ਫਿਰ ਸਮਾਨ ਇਹਨੇ ਦੇਖ ਲਿਆ। ਫਿਰ ਜਦ ਇਹਨੂੰ ਸਮਾਨ ਦਿਖ ਜੇ ਸੌਦੇ ਵਾਲਾ, ਫਿਰ ਇਹਨੂੰ ਐ ਹੁੰਦਾ ਵੀ ਵਿੱਚ ਮੇਰਾ ਵੀ ਸਮਾਨ ਖਾਣ ਵਾਲਾ ਆਇਆ ਹੋਣਾ। ਖਾਣ ਵਾਲਾ ਤਾਂ ਹੁਣ ਇਹਦਾ ਵੀ ਆਂਦਾ ਹੀ ਆ, ਨਿਆਣਿਆਂ ਦਾ ਹਨਾ, ਪਤਾ ਹੀ ਹੈ ਸਾਰਿਆਂ ਨੂੰ। ਤੇ ਹੁਣ ਇਹ ਆਪਣਾ ਸਮਾਨ ਫਰੋਲ ਫਰੋਲ ਕੇ ਦੇਖ ਰਿਹਾ ਜਿੱਦਾਂ ਹੀ ਆਇਆ ਏ। ਇਹਦੇ ਆ ਲੈ ਕੇ ਆਈ ਐ ਪੇਪਰ ਬੋਟ ਪੀਣੇ ਨੂੰ।
ਮੇਰੇ ਫੇਵਰੇਟ ਮੇਰੇ ਮੇਰੇ ਫੇਵਰੇਟ
ਮੈਂ ਗੱਡੀ 'ਚੋਂ ਨਾ ਸਾਰਾ ਸਮਾਨ ਪਰਾਂਤ 'ਚ ਲਿਆਈ ਦੀ ਕੱਢ ਕੇ, ਹੋਰ ਵੀ ਤਾਂ ਅੱਧਾ, ਫਿਰ ਮੈਂ ਇੱਧਰ ਆਪਣੀ ਮੇਰੇ ਅੱਧਾ ਮੇਰੀ ਦਰਾਣੀ ਦਾ ਤਾਂ, ਅੱਧਾ ਮਨਦੀਪ ਦਾ ਤਾਂ, ਅੱਧਾ ਮੇਰਾ ਤਾਂ, ਫਿਰ ਉਹ ਤਾਂ ਕਰਕੇ ਮੈਂ ਅੱਧਾ ਉਹਨੂੰ ਫੜਾਇਆ ਹੀ, ਫਿਰ ਬਾਕੀ ਮੈਂ ਪਰਾਤ 'ਚ ਐਵੇਂ ਪਿਆ ਤਾਂ ਐਵੇਂ ਇਹਨੇ ਚੱਕ ਲਿਆ। ਇੱਕ ਆ ਲੈ ਕੇ ਆਈ ਹਾਂ ਮੈਂ ਛੋਲਿਆਂ ਦਾ ਪੈਕਟ। ਮੈਂ ਲੈ ਕੇ ਆਈ ਹਾਂ ਨਾ ਪੋਹੇ ਇਸ ਵਾਰ। ਪੋਹੇ ਮੈਂ ਪਹਿਲਾਂ ਵੀ ਇੱਕ ਵਾਰ ਵੀਡੀਓ 'ਚ ਪੁੱਛਿਆ ਸੀਗਾ ਕਮੈਂਟਾਂ 'ਚ ਵੀ ਦੱਸਿਓ ਮੈਨੂੰ ਜਿਹੜੇ ਬਰਾਊਨ ਪੋਹੇ ਹੁੰਦੇ ਨੇ ਵੀ ਉਹ dieting dieting ਵਾਲੇ ਹੁੰਦੇ ਨੇ ਵੀ ਡਾਈਟ ਵਾਲੇ ਹੁੰਦੇ ਨੇ।
my favourite
ਮੈਂ ਇਸ ਵਾਰ ਬਰਾਊਨ ਲੈ ਕੇ ਆਈ ਹਾਂ, ਤਾਂ ਮੈਨੂੰ ਦੁਬਾਰਾ ਫੇਰ ਦੱਸ ਦਿਓ। ਮੈਨੂੰ ਹੁਣ ਉਹ ਕਮੈਂਟ ਜਿਹੜਾ ਆਇਆ ਤਾਂ ਮੈਨੂੰ ਹੁਣ ਯਾਦ ਨਹੀਂ ਹੈਗਾ, ਦੁਬਾਰਾ ਮੈਨੂੰ ਦੱਸ ਦਿਓ ਪਲੀਜ਼ ਵੀ ਇਹ ਡਾਈਟ ਵਾਲੇ ਹੁੰਦੇ ਨੇ, ਵੀ ਫਿਰ ਮੈਂ ਆਹੀ ਖਾਇਆ ਕਰੂੰਗੀ, ਵਾਈਟ ਵਾਲੇ ਨਹੀਂ ਖਾਂਦੀ। ਜੇ ਸੇਮ ਹੁੰਦੇ ਨੇ ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਜਾਂ ਓਟਸ ਦੇ ਛੋਟੇ ਛੋਟੇ ਪੈਕਟ ਲੈ ਕੇ ਆਈ ਹਾਂ। ਵੱਡੇ ਮੈਂ ਵੱਡੇ ਵੀ ਮਿਲ ਰਿਹਾ ਤਾਂ ਵੱਡਾ ਮੈਂ ਤਾਂ ਨਹੀਂ ਲੈ ਕੇ ਆਈ ਹੈਗੀ, ਕਿਉਂਕਿ ਨਾ ਵੱਡਾ ਫਿਰ ਉਹ ਪੈਕਟ ਖੋਲ੍ਹਣੇ ਰਬਟਾਂ ਨਾਲ ਪਾ ਪਾ ਕੇ ਬੰਦ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਹੈ।
my favourite.
ਫਿਰ ਜਦ ਮੌਕੇ ਪਰ ਚੀਜ਼ ਬਣਦੀ ਹੈ ਉਸ ਟਾਈਮ ਫਿਰ ਆਪਣੇ ਹੱਥ ਬੜੀ ਤੇਜ਼ੀ ਨਾਲ ਚੱਲ ਰਹੇ ਹੁੰਦੇ ਆ।
ਫਿਰ ਤਾਂ ਕਰਕੇ ਨਾ ਆਹ ਪੈਕਟ ਲਿਆਏ, ਕਿਉਂਕਿ ਇਹ ਇੱਕ ਪਾਵਾਂਗੇ ਉਹੀ ਖਾ ਲਾਂਗੇ ਬਸ।
ਬਦਾਮ। ਮੰਮਾ, ਮੇਰੇ ਫੇਵਰੇਟ ਬਦਾਮ।
ਪੇਪਰ ਬੋਟ ਇਹ ਜੇ ਮੈਂ ਬਹੁਤ ਲੈ ਕੇ ਆਈ ਹਾਂ, ਕਾਫੀ ਲੈ ਕੇ ਆਈ ਹਾਂ। ਫਰਿੱਜ 'ਚ ਫਰਿੱਜ 'ਚ ਧਰ ਤੇ, ਪੀਣੇ ਵਾਲਾ ਏ, ਖਾਣੇ ਵਾਲਾ ਨਹੀਂ ਹੈਗਾ।
ਇੱਕ ਜੋ ਕਿ ਮੈਂ ਖਾ ਗਿਆ। ਹਾਂ, ਇੱਕ ਜੋ ਕਿ ਮੈਂ ਪੀ ਗਿਆ।
ਤੇ ਆ ਲੈ ਕੇ ਆਈ ਹਾਂ ਯੂਵੀ ਵਾਸਤੇ ਕੱਪ, ਕਿਉਂਕਿ ਦੋ ਦੋ ਤਿੰਨ ਸਾਲ ਹੋ ਗਏ, ਪਹਿਲਾਂ ਯੂਵੀ ਦੇ ਕੱਪ ਕਾਫੀ ਹੈ ਤੇ ਉਹ ਫੁੱਟ ਗਏ, ਤੇ ਆ ਹੁਣ ਇਸ ਵਾਰ ਮੈਂ ਬਦਲਿਆ ਕੱਪ ਇਹਦਾ ਵਿਚਾਰੇ ਦਾ, ਵੱਡਾ ਲੈ ਕੇ ਆਈ ਆ, ਉਹ ਦੂਜਾ ਛੋਟਾ ਸੀਗਾ, ਫਿਰ ਆ ਵੱਡਾ ਲੈ ਕੇ ਆਈ ਆ। ਮੈਂ ਕਿਹਾ ਚੱਲ ਦੇ, ਪਹਿਲਾਂ ਮੈਂ ਸੋਚਿਆ ਤਾਂ ਵੀ ਚੱਲ ਇਹਨੂੰ ਵੱਡੇ ਨੂੰ ਦਊਂਗੀ ਲਿਆ ਕੇ, ਵੀ ਹੋਰ ਕਿਤੇ ਵੀ ਲਿਆ ਦੂੰਗੀ, ਫਿਰ ਮੈਂ ਸੋਚਿਆ ਵੀ ਚੱਲ ਲੈ ਲੈਂਦੀ ਆ, ਹੁਣ ਵੱਡੇ ਨੂੰ ਹਜੇ ਕਿੰਨੇ ਦਿਨ ਪਏ ਨੇ। ਤੇ ਆ ਬਦਾਮ ਲੈ ਕੇ ਆਈ ਆ ਅੱਧਾ ਕਿਲੋ,
ਤੇ ਆਹ ਕਲਚਰ, ਕਲਚਰ, ਕਲਚਰ।
ਮੈਗੀ ਦਾ ਛੋਟਾ ਪੈਕਟ ਲਿਆਈ ਆ। ਫਿਰ ਉਹ ਤਾਂ ਨਾ ਸਾਰਾ ਜਿਹੜਾ ਸਮਾਨ ਹੈ ਸਾਡਾ ਅੱਗੇ ਸੌਦੇ 'ਚ ਆ ਜਾਂਦਾ ਹੈ, ਪਰ ਹੁਣ ਇਸ ਵਾਰ ਨਾ ਅਸੀਂ ਸੌਦਾ ਹੈ ਜਿਹੜਾ ਉਹ ਡੀ ਮਾਰਟ, ਚੁੱਪ ਕਰ ਜਾਈ ਵੀ, ਬਾਹਰ ਤੋਂ ਲੈ ਕੇ ਡੀ ਮਾਰਟ ਚੋਂ ਨਹੀਂ ਲੈ ਕੇ ਆ ਰਹੇ, ਅਸੀਂ ਪਿੰਡ ਚੋਂ ਹੀ ਥੋੜ੍ਹਾ ਥੋੜ੍ਹਾ ਕਰਕੇ ਲਈ ਜਾ ਰਹੇ ਹਾਂ।
ਮੰਮਾ, ਤੁਸੀਂ ਆ
ਇਸ ਕਰਕੇ ਫਿਰ ਆਹ ਸਮਾਨ ਵੀ ਥੋੜ੍ਹਾ ਥੋੜ੍ਹਾ ਹੀ ਆਉਂਦਾ। ਫਿਰ ਇਸ ਕਰਕੇ ਨਾ ਅੱਜ ਅਸੀਂ ਸੋਚਿਆ ਵੀ ਚੱਲ ਆਪਾਂ ਦੋਹੇ ਜਾ ਕੇ ਲੈ ਕੇ ਆਉਂਦੇ ਹਾਂ ਇਕੱਠੇ, ਤਾਂ ਕਰਕੇ ਅਸੀਂ ਅੱਜ ਲੈ ਕੇ ਆਈਆਂ ਹੈ ਸਮਾਨ। ਆਹ ਤਾਂ ਮੈਂ ਆਪਣੇ ਖਾਣੇ ਨੂੰ ਲਿਆਈ ਹਾਂ ਲੇਸ ਮਿਰਚਾਂ ਵਾਲੇ ਆ, ਹਾਂ ਮਿਰਚਾਂ ਵਾਲੇ ਜਿਹੜੇ ਦੂਜੇ ਤੋਂ ਇਹਨੂੰ ਦੇ ਤੇ ਬਸ। ਆ ਇੱਕ ਕਲਚਰ, ਕਲਚਰ ਮੇਰਾ ਟੁੱਟ ਗਿਆ ਸੀਗਾ ਇੱਕ ਪੁਰਾਣਾ, ਮੈਨੂੰ ਰਾਵੀ ਨੇ ਗਿਫਟ ਕਰਿਆ ਤਾਂ ਕਲਚਰ ਬਹੁਤ ਸੋਹਣਾ ਲੈ ਕੇ ਆਈ ਤੀ ਉਹ ਆਪਣੇ ਪਿੰਡ ਵਾਲੇ ਮੇਲੇ ਤੋਂ, ਉਹ ਮੇਰਾ ਟੁੱਟ ਗਿਆ ਸੀਗਾ, ਇਸ ਕਰਕੇ ਅੱਜ ਮੈਂ ਨਵਾਂ ਲੈ ਕੇ ਆਈ ਹਾਂ। ਬਾਕੀ ਕੁਛ ਵੀ ਨਹੀਂ ਹੈ, ਬਸ ਆਹੀ ਆ ਆਹੀ ਸਮਾਨ।
ਇੱਕ ਮੇਰੇ ਵਾਸਤੇ ਮੰਮਾ ਆਹ ਲੈ ਕੇ ਆਈ ਆ।
ਬਾਕੀ ਅਸੀਂ ਤਾਂ ਸਿਰਫ ਆਪਣਾ ਇੱਕ, ਹਾਂ ਸੱਚਾ, ਵੀਹ ਰੁਪਏ ਵਾਲੀ ਗੋਲੀ ਆ ਮੈਨੂੰ ਬਹੁਤ ਪਸੰਦ ਆ, ਇਮਲੀ ਵਾਲੀ ਖੱਟੀ ਮਿੱਠੀ ਗੋਲੀ, ਇਹਨੂੰ ਬਹੁਤ ਪਸੰਦ ਆ।
ਟੇਸਟ ਕਰਕੇ ਦੇਖੀਏ, ਟੇਸਟ ਕਰਕੇ
ਇਹ ਮੈਨੂੰ ਇਹ ਮੈਨੂੰ ਨਾ ਛੇ ਸੱਤ ਸਾਲ ਹੋ ਗਏ ਖਾਂਦੀ ਨੂੰ, ਬਹੁਤ ਵਧੀਆ ਲੱਗਦੀ। ਐ ਨਹੀਂ ਵੀ ਬਾਰ ਬਾਰ ਖਾਈ ਜਾਣੀ, ਖਤਮ ਹੋ ਗਈ ਫੇਰ ਮੰਗਾ ਲਈ, ਐਦਾਂ ਨਹੀਂ ਹੋ ਵੀ ਜਦ ਵੀ ਬਸ ਜੇ ਕਦੇ ਦਿਖ ਜਾਂਦੀ ਹੈ ਸਾਹਮਣੇ ਤਾਂ ਲੈ ਲਈਦੀ ਹੈ, ਉਹ ਨਹੀਂ।
ਖੋਲਿਓ।
ਤੇ ਬਸ ਆਹੀ ਸਾਡਾ ਸਮਾਨ ਸੀਗਾ। ਇੰਨਾ ਕੁ ਸਮਾਨ ਮੇਰੀ ਦਰਾਣੀ ਲੈ ਕੇ ਆਈ ਆ, ਉਹ ਤੁਸੀਂ ਉਹਦੀ ਵੀਡੀਓ 'ਚ ਦੇਖ ਲਿਓ ਵੀ ਉਹ ਕਿਆ ਕਿਆ ਲੈ ਕੇ ਆਈ ਆ।
ਟੇਸਟ ਟੇਸਟ ਤਾਂ ਕਰਕੇ ਦੇਖ ਲੈਂਦੇ ਆ।
ਤੇ ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀਗੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਪਲੀਜ਼ ਦੇਖ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ।
ਟੇਸਟ ਕਰ।